ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਪੰਜ ਮੈਂਬਰੀ ਕਮੇਟੀ ਨਾਲ ਜੁੜਿਆ ਸਵਾਲ, ਜੋ ਕਿ ਹੈ 15 ਜੁਲਾਈ ਤੋਂ ਜੋ ਹੈ ਜ਼ਿਲ੍ਹਾ ਤੇ ਸਟੇਟ ਡੈਲੀਗੇਟ ਦੀਆਂ ਚੋਣਾਂ ਦੇ ਲਈ ਮੀਟਿੰਗਸ ਜੋ ਹੈ ਸ਼ੁਰੂ ਹੋਣ ਜਾ ਰਹੀਆਂ ਨੇ, ਇਹਨਾਂ ਦਾ ਉਦੇਸ਼ ਕੀ ਹੈ? ਇੱਕ ਤਾਂ ਇਸ ਉੱਪਰ ਖੁੱਲ੍ਹ ਕੇ ਗੱਲ ਜ਼ਰੂਰ ਸਾਂਝੀ ਕਰਨਾ। ਦੂਜਾ ਜੇ ਅਸੀਂ ਗੱਲ ਕਰੀਏ, ਦੂਜੇ ਪਾਸੇ ਇਹਨਾਂ ਦਾ ਅਕਾਲੀ ਸਿਆਸਤ ਤੇ ਅੱਜ ਕਿਸ ਤਰ੍ਹਾਂ ਦਾ ਅਸਰ ਪਏਗਾ? ਜਦੋਂ ਅਸੀਂ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਜੋ ਹੈ ਹਵਾਲਾਤ ਵਿੱਚ ਹੈ ਵਿਜੀਲੈਂਸ ਦੇ, ਤੇ ਨਵਾਂ ਕੇਸ ਵੀ ਹੁਣ ਜੋ ਹੈ ਮਜੀਠੀਆ ਤੇ ਦਰਜ ਹੋ ਸਕਦਾ ਹੈ। ਤੇ shiromani Akali Dal, Sukhbir Badal ਧੜਾ ਜੇ ਅਸੀਂ ਗੱਲ ਕਰ ਲਈਏ ਤਾਂ ਬਿਕਰਮ ਮਜੀਠੀਆ ਨੂੰ ਬਚਾਉਣ ਵਾਲੇ ਪਾਸੇ ਜ਼ਿਆਦਾ ਜੋ ਹੈ ਉਹਨਾਂ ਦੀ ਸਰਗਰਮੀਆਂ ਦਿਖ ਰਹੀਆਂ ਨੇ। ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜ ਮੈਂਬਰੀ ਕਮੇਟੀ ਦੇ ਵਿੱਚ ਜ਼ਿਲ੍ਹਾਵਾਰ ਮੀਟਿੰਗਾਂ ਤੋਂ ਬਾਅਦ ਦੀ ਪ੍ਰਧਾਨਗੀ ਦਾ ਰਾਹ ਖੁੱਲਦਾ ਨਜ਼ਰ ਆ ਰਿਹਾ ਹੈ, ਤਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਤਸਵੀਰ ਬਣਦੀ ਨਜ਼ਰ ਆ ਰਹੀ ਹੈ, ਇਸ ਉੱਪਰ ਸਭ ਤੋਂ ਪਹਿਲਾਂ ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਤੁਹਾਡਾ ਸਵਾਲ ਬੜਾ ਦਿਲਚਸਪ ਹੈ। Punjab ਦੀ ਸਿਆਸਤ ਬਹੁਤ ਹੀ ਹੈਰਾਨੀਜਨਕ ਮੋੜ ਤੇ ਆ ਗਈ ਹੈ। ਮੈਂ ਕਈ ਵਾਰੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਸ ਤਰ੍ਹਾਂ ਦੀ ਰਵਾਇਤੀ ਪਾਰਟੀਆਂ ਦੀ ਸਿਆਸਤ ਹੈ, ਭਾਵੇਂ ਕਾਂਗਰਸ ਦੀ ਹੈ, ਭਾਵੇਂ shiromani Akali Dal ਦੀ ਹੈ, ਜਿਹਦੇ ਚ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਮੈਨੂੰ ਨਹੀਂ ਲੱਗਦਾ ਕਿ ਰਵਾਇਤੀ ਪਾਰਟੀਆਂ ਅੱਜ ਵੀ ਆਮ ਆਦਮੀ ਪਾਰਟੀ ਨੂੰ ਚੈਲੰਜ ਕਰਦੀਆਂ ਨਜ਼ਰ ਆਉਂਦੀਆਂ ਨੇ 27 'ਚ। ਭਾਵੇਂ 7 ਸੀਟਾਂ ਕਾਂਗਰਸ ਜਿੱਤ ਕੇ ਦਾਅਵਾ ਕਰਦੀ ਸੀ ਕਿ 27 'ਚ ਸਾਡੀ ਸਰਕਾਰ ਬਣੂਗੀ, ਲੋਕ ਸਭਾ 'ਚ 7 ਸੀਟਾਂ ਜਿੱਤੀਆਂ, ਲੇਕਿਨ ਕੋਈ ਜ਼ਿਮਨੀ ਚੋਣ ਕਾਂਗਰਸ ਨਹੀਂ ਜਿੱਤ ਸਕੀ। ਬਰਨਾਲਾ ਦੀ ਇੱਕ ਜ਼ਿਮਨੀ ਚੋਣ ਕਾਂਗਰਸ ਜਿੱਤੀ ਹੈ, ਉਹ ਵੀ ਤਾਂ ਕਿਉਂਕਿ ਆਮ ਆਦਮੀ ਪਾਰਟੀ ਦੇ ਦੋ ਕੈਂਡੀਡੇਟ ਖੜੇ ਸੀ, ਬਾਗੀ ਹੋ ਗਿਆ ਸੀ ਗੁਰਮੀਤ ਬਾਠ, ਉਹ ਆਜ਼ਾਦ ਖੜਿਆ। ਇਹਦਾ ਮਤਲਬ ਹੈ ਸੁਖਬੀਰ ਸਿੰਘ ਬਾਦਲ ਦਾ ਧੜਾ ਅੱਜ ਉੱਥੇ ਹੀ ਖੜਾ ਹੈ, ਸਿਰਫ ਇੱਕੋ ਸੀਟ ਲੋਕ ਸਭਾ 'ਚ ਜਿੱਤੇ, ਕਾਂਗਰਸ 7 ਸੀਟਾਂ ਜਿੱਤੀ। ਲੇਕਿਨ ਜ਼ਿਮਨੀ ਚੋਣਾਂ 'ਚ ਇਹਨਾਂ ਪਾਰਟੀਆਂ ਦੀ ਜੋ ਸਥਿਤੀ ਹੈ, ਉਹਦਾ ਕਾਰਨ ਇਹਨਾਂ ਪਾਰਟੀਆਂ ਦੀ ਆਪਸੀ ਫੁੱਟ ਹੈ। ਸੁਖਬੀਰ ਧੜੇ 'ਚ ਵੀ, ਸੁਖਬੀਰ ਸਿੰਘ ਬਾਦਲ ਦੇ ਵਿੱਚ, ਸੁਖਬੀਰ ਸਿੰਘ ਬਾਦਲ ਦੇ shiromani Akali Dal 'ਚ ਜਿਹੜੀ ਫੁੱਟ ਹੈ, ਉਹ ਵੱਡਾ ਕਾਰਨ ਹੈ। ਔਰ ਇਸੇ ਤਰ੍ਹਾਂ ਕਾਂਗਰਸ ਦੀ ਫੁੱਟ ਇੱਕ ਵੱਡਾ ਕਾਰਨ ਹੈ ਕਿ 27 'ਚ ਮੈਨੂੰ ਇਹ ਲੱਗਦਾ ਕਿ ਮੁਕਾਬਲਾ ਪੰਜ ਮੈਂਬਰੀ ਕਮੇਟੀ ਚੋਂ ਨਿਕਲਣ ਵਾਲੀ ਅਕਾਲੀ ਲੀਡਰਸ਼ਿਪ ਦੇ ਵਿਚਾਲੇ ਹੋਣਾ ਹੈ। ਕਿਉਂ? ਕਿਉਂਕਿ ਪੰਜ ਮੈਂਬਰੀ ਕਮੇਟੀ ਜਿਸ ਤਰ੍ਹਾਂ ਨਾਲ panthak ਏਕਤਾ ਦੇ ਰਾਹ ਤੇ ਹੈ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਿਸ Punjab ਦੇ, ਉਹਨਾਂ ਨੇ ਵੀ ਐਲਾਨ ਕਰਤਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਸਾਂਝੇ ਰੂਪ 'ਚ, ਏਕਤਾ ਦੇ ਰੂਪ 'ਚ ਅੱਗੇ ਵਧ ਸਕਦੇ ਹਾਂ। ਔਰ ਜਦੋਂ ਇੱਕ ਸਵਰੂਪ Akali Dal ਦਾ ਬਣ ਗਿਆ, ਸਾਰੀਆਂ ਧਿਰਾਂ ਜੁੜ ਕੇ, ਤੇ ਫਿਰ ਜਿਹੜੀ ਉਹ ਲੀਡਰਸ਼ਿਪ ਨਿਕਲਣੀ ਹੈ ਜਿਸ ਪਾਸੇ ਪੰਜ ਮੈਂਬਰੀ ਨੇ ਕਦਮ ਵਧਾਤਾ। ਸੋ 15 ਤੋਂ 27 ਜੁਲਾਈ ਤੱਕ ਜਿਹੜੀਆਂ ਜ਼ਿਲ੍ਹਾਵਾਰ ਡੈਲੀਗੇਟ ਦੀਆਂ, ਜ਼ਿਲ੍ਹੇ ਦੀਆਂ ਔਰ ਸਟੇਟ ਦੀਆਂ ਮੀਟਿੰਗਾਂ ਹੋਣੀਆਂ ਨੇ, ਇਹ ਗੱਲ ਮੰਨ ਕੇ ਚੱਲੋ ਕਿ ਇਹ ਮੀਟਿੰਗਾਂ ਨੇ ਜਿਹੜੀਆਂ, ਇਹ ਬਹੁਤ ਵੱਡੀ ਸਿਆਸੀ ਬਦਲਾਅ ਦੀਆਂ ਸੂਚਕ ਨੇ ਔਰ ਇਹਨਾਂ ਮੀਟਿੰਗਾਂ ਦੇ ਵਿੱਚ ਤੁਹਾਨੂੰ ਉਹ ਉਹ ਚਿਹਰੇ ਵੀ ਨਜ਼ਰ ਆਉਣਗੇ ਜਿਹੜੇ ਪਹਿਲਾਂ ਲੱਗਦਾ ਨਹੀਂ ਸੀ ਕਿ ਇਸ ਪਾਸੇ ਆਉਣਗੇ। ਸੋ ਜਿਹੜੀਆਂ 15 ਤੋਂ 27 ਜੁਲਾਈ ਤੱਕ ਪੰਜ ਮੈਂਬਰੀ ਕਮੇਟੀ ਦੀਆਂ ਡੈਲੀਗੇਟਸ ਦੀਆਂ ਮੀਟਿੰਗਾਂ ਹੋਣਗੀਆਂ, ਸੁਖਬੀਰ ਸਿੰਘ ਬਾਦਲ ਧੜੇ ਨਾਲ ਜੁੜੇ ਕਈ ਲੀਡਰ, ਉਹਨਾਂ ਨੂੰ ਖੁੱਲ੍ਹ ਕੇ ਆਉਣਾ ਪੈਣਾ ਇਸ ਵੇਲੇ ਔਰ ਉਹ ਆਉਣਗੇ, ਬਹੁਤ ਵੱਡੀ ਗਿਣਤੀ ਚ ਆਉਣਗੇ। shiromani Akali Dal ਨਾਲ ਜੁੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਆਉਣਗੇ ਪੰਜ ਮੈਂਬਰੀ ਕਮੇਟੀ ਵਾਲੇ। ਇਹੀ ਇੱਕ ਵੱਡੇ ਬਦਲਾਅ ਦਾ ਸੂਚਕ ਹੋਰ ਸਾਡੇ ਸਾਹਮਣੇ ਦਰਜ ਹੋਏਗਾ। ਭਰਤੀ 8,29,000 ਵਾਪਸ ਆ ਗਈ, 28-29 ਲੱਖ ਭਰਤੀ ਗਈ ਸੀ, ਭਰਤੀਆਂ ਵਾਪਸ ਆ ਰਹੀਆਂ ਨੇ। 10 ਜੁਲਾਈ ਤੱਕ ਕਾਪੀਆਂ ਲਈਆਂ ਜਾਣੀਆਂ ਨੇ, ਪਰ ਮੈਨੂੰ ਲੱਗਦਾ ਲੋਕਾਂ ਨੇ ਫਿਰ ਵੀ ਕਾਪੀਆਂ ਬਾਅਦ ਚ ਮੋੜਨੀਆਂ ਹੋਰ ਭਰ ਕੇ, ਜਿਹੜੀਆਂ ਉਹਨਾਂ ਕੋਲੇ ਪਈਆਂ ਨੇ, ਭਰ ਰਹੇ ਨੇ ਜਾਂ ਭਰਤੀ ਹੋ ਰਹੀ ਹੈ। ਸੋ ਇਹ ਅੰਕੜਾ ਵੱਡਾ ਹੋ ਜਾਣਾ ਹੈ ਔਰ 15 ਤੋਂ 27 ਜੁਲਾਈ ਤੱਕ ਦੀਆਂ ਮੀਟਿੰਗਾਂ ਨੇ ਇਹ ਪ੍ਰਭਾਵ ਦੇਣਾ ਹੈ ਕਿ ਡੈਲੀਗੇਟ ਨਵੇਂ ਡੈਲੀਗੇਟ ਬਣ ਕੇ ਆਏ ਨੇ, ਪੁਰਾਣੇ ਤਾਂ ਰਹਿਣੇ ਹੀ ਨੇ, ਨਵੇਂ ਡੈਲੀਗੇਟ ਵੀ ਚੁਣੇ ਜਾਣੇ ਨੇ। ਸੋ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਵੀ ਹਾਲਾਂਕਿ ਡੈਲੀਗੇਟ ਚੁਣੇ ਨਵੇਂ ਪੁਰਾਣੇ, ਮੈਂਬਰਸ਼ਿਪ ਕੀਤੀ ਤੇ ਪ੍ਰਧਾਨ ਬਣਾਤਾ, ਪਰ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਸਮਰਪਣ ਲੋਕਾਂ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲਾਗੂ ਕਰਦੇ ਹੋਏ ਕਮੇਟੀ ਵਧ ਰਹੀ ਹੈ ਅੱਗੇ। ਇਸ ਕਰਕੇ ਜਿਹੜਾ punjab ਦੀ ਤੁਸੀਂ ਸਿਆਸਤ ਤੇ ਪ੍ਰਭਾਵ ਦੀ ਗੱਲ ਕਰਦੇ ਹੋ, ਹੁਣ ਜਦੋਂ ਡੈਲੀਗੇਟ ਚੁਣੇ ਜਾਣੇ ਨੇ, ਸੰਗਠਨ ਦੀਆਂ ਚੋਣਾਂ ਦਾ ਜਨਰਲ ਇਜਲਾਸ ਦਾ ਵਕਤ ਤੈਅ ਹੋ ਜਾਣਾ ਹੈ ਔਰ ਅਗਰ ਅਗਸਤ ਦੇ ਵਿੱਚ ਵੀ ਜਨਰਲ ਇਜਲਾਸ ਹੁੰਦਾ ਹੈ ਤੇ ਬਹੁਤ ਵੱਡਾ ਪ੍ਰਧਾਨਗੀ ਦੇ ਰੂਪ ਦੇ ਵਿੱਚ ਇੱਕ ਨਵਾਂ ਬਦਲਾਅ, ਪੁਨਰ ਸੁਰਜੀਤ Akali Dal ਨਜ਼ਰ ਆਊਗਾ। ਔਰ ਹਰਜੋਤ ਜੀ, ਮੈਂ ਅੱਗੇ ਵੀ ਇਹ ਕਿਹਾ ਕਿ ਜਿਸ ਪਾਸੇ ਸੰਗਤ ਹੁੰਦੀ ਹੈ, ਜਿਸ ਪਾਸੇ ਵੋਟਰ ਹੁੰਦੇ ਨੇ, ਉਸੇ ਸੰਗਠਨ ਦੀ, ਉਸੇ ਪਾਰਟੀ ਦੀ ਤਾਕਤ ਸੁਪਰੀਮ ਤੇ ਵੱਡੀ ਹੁੰਦੀ ਹੈ। ਔਰ ਜਦੋਂ ਐਡੀ ਵੱਡੀ ਤਾਕਤ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਲਹਿਰ ਦੇ ਰੂਪ 'ਚ ਹੁੰਗਾਰਾ ਮਿਲ ਰਿਹਾ ਹੈ, ਤੇ ਉਹ ਫਿਰ ਇੱਕ ਬਦਲਾਅ ਦਾ ਸੂਚਕ ਤਾਂ ਬਣੇਗੀ। ਤੇ 27 ਦੇ ਵਿੱਚ ਜਿਹੜਾ ਅਸਲ ਮੁਕਾਬਲਾ ਹੋਣਾ ਹੈ, ਉਹ ਤਰਨਤਾਰਨ ਦੀ ਜ਼ਿਮਨੀ ਚੋਣ ਚੋਂ ਨਿਕਲ ਕੇ ਜਾਣਾ ਹੈ। ਅਗਸਤ ਤੱਕ ਅਗਰ ਪੁਨਰ ਸੁਰਜੀਤ ਹੋ ਗਿਆ Akali Dal, ਤੇ ਫਿਰ ਤਰਨਤਾਰਨ ਦੀ ਜ਼ਿਮਨੀ ਚੋਣ ਬੜੀ ਦਿਲਚਸਪ ਹੋਣੀ ਹੈ। Bhagwant Mann ਦੀ ਪਾਰਟੀ ਨਾਲ ਮੁਕਾਬਲਾ ਤਰਨਤਾਰਨ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਕੈਂਡੀਡੇਟ ਦਾ ਹੀ ਹੋਣਾ ਹੈ ਔਰ ਇਹੀ ਅਸਲੀ ਸੈਮੀਫਾਈਨਲ ਹੋ ਕੇ 27 ਦਾ ਰਾਹ ਸਾਫ਼ ਹੋਣਾ ਹੈ। ਸੋ ਮੈਨੂੰ ਇਸ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਲੱਗਦੀਆਂ ਨੇ। ਬਾਕੀ ਵੇਖਦੇ ਹਾਂ, ਪ੍ਰਧਾਨਗੀ ਨੂੰ ਲੈ ਕੇ ਸਾਰੇ ਨਾਮ ਉਸੇ ਤਰ੍ਹਾਂ ਖੜੇ ਨੇ। ਪ੍ਰਧਾਨਗੀ ਨੂੰ ਲੈ ਕੇ giani harpreet Singh ਦਾ ਨਾਮ ਹੈ, ਬੀਬੀ ਸਤਵੰਤ ਕੌਰ ਦਾ ਨਾਮ ਹੈ, ਮਨਪ੍ਰੀਤ ਇਆਲੀ ਨੇ ਇਨਕਾਰ ਕੀਤਾ ਹੈ, ਭਾਵੇਂ ਗੁਰਪ੍ਰਤਾਪ ਵਡਾਲਾ ਨੇ, ਭਾਵੇਂ ਇਕਬਾਲ ਸਿੰਘ ਝੁੰਦਾ ਨੇ, ਭਾਵੇਂ ਸੰਤਾ ਸਿੰਘ ਉਮੈਦਪੁਰੀ ਨੇ, ਇਹ ਕੋਈ ਵੀ ਪ੍ਰਧਾਨਗੀ ਦਾ ਦਾਅਵਾ ਨਹੀਂ ਕਰ ਰਹੇ। ਹਾਲਾਂਕਿ ਪ੍ਰੇਮ ਸਿੰਘ ਚੰਦੂਮਾਜਰਾ ਹੈ, ਸੁਰਜੀਤ ਸਿੰਘ ਆਪਣੇ ਰਖੜਾ ਸਾਹਿਬ ਨੇ ਪਟਿਆਲੇ ਵਾਲੇ, ਪਰਮਿੰਦਰ ਢੀਂਡਸਾ ਨੇ, ਬੀਬੀ ਜਗੀਰ ਕੌਰ ਨੇ, ਖੁੱਲ੍ਹ ਕੇ ਕੋਈ ਵੀ ਦਾਅਵਾ ਨਹੀਂ ਕਰ ਰਿਹਾ ਪ੍ਰਧਾਨਗੀ ਲਈ। ਇਹ ਸਭ ਤੋਂ ਚੰਗੀ ਗੱਲ ਹੈ। ਜਿਨ੍ਹਾਂ ਲੀਡਰਾਂ ਦੇ ਮੈਂ ਨਾਂ ਲਏ, ਕੋਈ ਵੀ ਇਹ ਨਹੀਂ ਕਹਿ ਰਿਹਾ ਕਿ ਮੈਂ ਪ੍ਰਧਾਨ ਬਣਨਾ ਜਾਂ ਮੈਂ ਪ੍ਰਧਾਨ ਬਣਨਾ ਚਾਹੁੰਦਾ। ਇਸ ਕਰਕੇ ਡੈਲੀਗੇਟਾਂ ਦੇ ਵਿੱਚੋਂ ਜਦੋਂ ਜਨਰਲ ਇਜਲਾਸ ਹੋਣਾ ਹੈ ਤੇ ਮੈਨੂੰ ਲੱਗਦਾ ਹੈ ਡੈਲੀਗੇਟ ਇਜਲਾਸ ਦੇ ਵਿੱਚੋਂ ਬਹੁਤ ਚੰਗੇ ਤਰੀਕੇ ਨਾਲ, ਪ੍ਰਭਾਵਸ਼ਾਲੀ ਤਰੀਕੇ ਨਾਲ ਪ੍ਰਧਾਨ ਦੀ ਚੋਣ ਹੋਣੀ ਹੈ, ਪ੍ਰਧਾਨ ਕੋਈ ਵੀ ਬਣ ਜੇ। ਸੋ ਉਸ ਪ੍ਰਧਾਨ ਦੀ ਮਾਨਤਾ ਜਦੋਂ ਐਡੀ ਵੱਡੀ ਸੰਗਤ ਨੇ ਕਰ ਦੇਣੀ ਹੈ ਤੇ ਫਿਰ ਮੈਨੂੰ ਲੱਗਦਾ ਹੈ ਕਿ ਇਹ ਇੱਕ ਵੱਡਾ ਸਿਆਸੀ ਬਦਲਾਅ Punjab ਦੀ ਸਿਆਸਤ 'ਚ ਸਾਨੂੰ ਦੇਖਣ ਨੂੰ ਮਿਲੇਗਾ।
ਡੱਲਾ ਜੀ, ਗੱਲ ਜਦੋਂ ਆਪਾਂ ਬਿਕਰਮ ਸਿੰਘ ਮਜੀਠੀਆ ਮਾਮਲੇ ਦੀ ਕਰੀਏ ਤਾਂ ਅਗਲੇ 2-3 ਦਿਨ ਜਿਹੜੇ ਨੇ ਹੁਣ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਹਿ ਸਕਦੇ ਨੇ ਮਜੀਠੀਆ ਦੇ ਲਈ, ਕਿਉਂਕਿ ਜਿਸ ਤਰ੍ਹਾਂ ਦੀਆਂ ਹੁਣ ਅੱਗੋਂ ਕਾਰਵਾਈ ਕੀਤੀ ਜਾ ਰਹੀ ਹੈ, ਵਿਜੀਲੈਂਸ ਬਿਊਰੋ ਜੋ ਹੈ ਉਹਨਾਂ ਨੂੰ ਗੋਰਖਪੁਰ ਵੀ ਲੈ ਕੇ ਜਾ ਸਕਦੀ ਹੈ ਤੇ ਅੱਜ Punjab ਐਂਡ haryana ਹਾਈ ਕੋਰਟ ਦੇ ਵਿੱਚ ਜੋ ਹੈ ਬਿਕਰਮ ਮਜੀਠੀਆ ਵੱਲੋਂ ਉਹਨਾਂ ਦੇ ਵਕੀਲਾਂ ਰਾਹੀਂ ਜਿਹੜੀ ਪਟੀਸ਼ਨ ਲਗਾਈ ਗਈ ਸੀ, ਉਸ ਦੀ ਸੁਣਵਾਈ ਵੀ ਹੈ। ਸੋ ਇੱਕ ਤਾਂ ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ, ਜਿਹੜੀ ਪਟੀਸ਼ਨ ਲਗਾਈ ਗਈ ਜਿਸ ਤੇ ਅੱਜ ਸੁਣਵਾਈ ਹੈ। ਦੂਜਾ ਆਪਾਂ ਇਹ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਜਿਹੜੀ ਚਿੰਤਾ ਵਾਲੀ ਗੱਲ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਤੇ shiromani Akali Dal ਲਈ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਕੀ ਨਜ਼ਰ ਆ ਰਹੀ ਹੈ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ, ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਆ ਔਰ shiromani Akali Dal ਦੇ ਲਈ ਤਾਂ ਵਕਤ ਪੂਰਾ ਹੀ ਚਿੰਤਾ ਵਾਲਾ ਹੈ। ਵਿਜੀਲੈਂਸ ਬਿਊਰੋ ਕਹਿ ਰਹੀ ਹੈ ਕਿ 402 ਹੈਕਟੇਅਰ ਅਸੀਂ ਉਹ ਜ਼ਮੀਨ ਲੱਭੀ ਹੈ ਜਿਹਦਾ ਜ਼ਿਕਰ ਹੀ ਨਹੀਂ ਕੀਤਾ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਐਫੀਡੈਵਿਟਾਂ 'ਚ। ਉਹਨਾਂ ਦਾ ਦਾਅਵਾ ਹੈ ਸਾਡੇ ਕੋਲੇ ਕਾਗਜ਼ ਹੈ। ਹੋ ਸਕਦਾ ਹੈ ਜਦੋਂ 4 ਤਰੀਕ ਨੂੰ, 6 ਜੁਲਾਈ ਨੂੰ ਜਦੋਂ ਵਿਜੀਲੈਂਸ ਬਿਊਰੋ ਪੇਸ਼ ਕਰੇਗੀ ਬਿਕਰਮ ਮਜੀਠੀਆ ਨੂੰ, ਹੋ ਸਕਦਾ ਹੈ 6 ਜੁਲਾਈ ਨੂੰ ਵਿਜੀਲੈਂਸ ਬਿਊਰੋ ਉਹ ਕਾਗਜ਼ ਦੇ ਡਾਕੂਮੈਂਟ ਪਬਲਿਕ ਕਰ ਦੇ। ਅਦਾਲਤ 'ਚ ਦੇਣ ਤੋਂ ਬਾਅਦ ਉਹਨਾਂ ਦੇ ਵਕੀਲ ਹੋ ਸਕਦਾ ਪਬਲਿਕ ਡੋਮੇਨ 'ਚ ਲਿਆਉਣ। ਫਿਰ ਚਿੰਤਾ ਵਾਲੇ ਦਿਨ ਇਸ ਲਈ ਨੇ ਬਿਕਰਮ ਸਿੰਘ ਮਜੀਠੀਆ ਦੇ ਲਈ ਕਿ ਜਿਹੜਾ IT act the investigation ਚੱਲ ਰਹੀ ਹੈ, ਜਿਹੜੀ ਮੰਤਰੀ ਨੇ ਸ਼ਿਕਾਇਤ ਦਿੱਤੀ ਹੈ ਬਿਕਰਮ ਮਜੀਠੀਆ ਦੇ ਖਿਲਾਫ, ਉਹਦੀ ਜਾਂਚ ਵੀ ਸ਼ੁਰੂ ਹੋ ਗਈ, ਚੱਲ ਰਹੀ ਹੈ ਕਾਫੀ ਦੇਰ ਦੀ। ਉਹਦੇ ਵਿੱਚ ਪੁਲਿਸ ਕਿਸੇ ਤਰ੍ਹਾਂ ਦੀ ਨਵੀਂ ਕਾਰਵਾਈ ਪਾ ਸਕਦੀ ਹੈ, ਬਿਕਰਮ ਤੇ ਨਵੀਂ FIR ਦਰਜ ਹੋ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੇ ਧੜੇ ਲਈ ਚਿੰਤਾ ਵਾਲੀ ਗੱਲ ਇਹ ਹੈ ਕਿ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਵੀ ਹੋਈ ਔਰ ਉਸ ਤੋਂ ਬਾਅਦ ਜਦੋਂ ਅਦਾਲਤ 'ਚ ਪੇਸ਼ ਕੀਤਾ ਜਾਣਾ ਸੀ ਤੇ ਉਦੋਂ ਚਾਹ ਕੇ ਵੀ Akali Dal ਦੀ ਲੀਡਰਸ਼ਿਪ ਬਿਕਰਮ ਮਜੀਠੀਏ ਦੇ ਹੱਕ 'ਚ ਕੋਈ ਵੱਡਾ ਅੰਦੋਲਨ ਨਹੀਂ ਕਰ ਸਕੀ। ਹਾਲਾਂਕਿ ਸੁਖਬੀਰ ਬਾਦਲ ਗਿਆ, ਕਈ ਜ਼ਿਲ੍ਹਿਆਂ ਦੇ ਉਹਨਾਂ ਦੇ ਪ੍ਰਧਾਨ ਨਿਕਲੇ, ਥੋੜੇ ਬਹੁਤੇ ਵਲੰਟੀਅਰ ਵਰਕਰ ਵੀ ਨਜ਼ਰ ਆਏ, ਪਰ ਸੜਕਾਂ punjab ਦੀਆਂ ਭਰ ਗਈਆਂ ਹੋਣ akali ਵਰਕਰਾਂ ਨਾਲ ਮੋਹਾਲੀ ਜਾਣ ਲਈ, ਅਜਿਹਾ ਨਹੀਂ ਹੋਇਆ। ਇਹ ਵੀ ਚਿੰਤਾ ਵਾਲੀ ਗੱਲ ਹੈ, ਕਿਉਂਕਿ akali dal ਦੇ ਵਿੱਚ ਬਿਕਰਮ ਮਜੀਠੀਆ ਇੱਕ ਵੱਡੇ ਲੀਡਰ ਦੇ ਤੌਰ ਤੇ ਦੇਖੇ ਜਾਂਦੇ ਸੀ ਔਰ ਮੌਜੂਦਾ ਲੀਡਰਸ਼ਿਪ shiromani Akali Dal ਦੀ ਬਿਕਰਮ ਮਜੀਠੀਆ ਦੇ ਨਾਲ ਖੜੀ ਨਹੀਂ। ਉਹਦੇ ਪਿੱਛੇ ਕਾਰਨ ਸਾਫ਼ ਹੈ, ਜਾਂ ਤਾਂ ਜਿਹੜਾ ਨਸ਼ਿਆਂ ਵਾਲਾ ਕੇਸ ਦਰਜ ਹੈ ਉਹਦੇ ਕਰਕੇ ਚਿੰਤਤ ਹੈ ਕਾਫੀ ਲੋਕ ਵਲੰਟੀਅਰ, ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਨੇ ਜਿਸ ਤਰੀਕੇ ਦੇ ਦਾਅਵੇ ਕੀਤੇ ਹੈ ਉਹਦੇ ਤੋਂ ਵੀ ਹੁਣ ਕਈ ਲੋਕ ਚਿੰਤਤ ਨੇ akali dal ਦੇ ਵੀ ਕੀ ਹੋਣਾ ਹੈ। ਹੁਣ ਗੋਰਖਪੁਰ ਲੈ ਕੇ ਜਾਣਾ ਮਜੀਠੀਏ ਨੂੰ, ਬੀਪੀ ਘਟਦਾ ਮਜੀਠੀਆ ਸਾਹਿਬ ਦਾ ਅੱਜਕੱਲ ਕਹਿੰਦੇ ਹਵਾਲਾਤ ਦੇ ਵਿੱਚ ਨੇ, ਖਾਣ ਪੀਣ ਦਾ ਚਾਹ ਪਾਣੀ ਦਾ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਬਾਹਰ। ਪਰ ਅੱਜ ਜਿਹੜੀ ਸੁਣਵਾਈ ਆ ਉਹ ਬਹੁਤ ਮਹੱਤਵਪੂਰਨ ਹੈ punjab ਤੇ haryana ਹਾਈ ਕੋਰਟ ਦੇ ਵਿੱਚ। ਅੱਜ ਹੋਣ ਕੀ ਜਾ ਰਿਹਾ ਮੈਂ ਤੁਹਾਨੂੰ ਦੱਸਦਾ। ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਕਿ 25 ਜੂਨ ਨੂੰ ਜਿਹੜਾ ਗ੍ਰਿਫਤਾਰ ਕਰਕੇ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਲੈ ਕੇ ਗਈ ਹੈ, ਜਿਹੜਾ ਉਹ ਕੇਸ ਦਰਜ ਕੀਤਾ ਹੈ ਉਹ ਗਲਤ ਹੈ, ਉਹ ਝੂਠ ਹੈ। ਉਸ ਕੇਸ ਨੂੰ ਰੱਦ ਕਰਾਉਣ ਦੇ ਲਈ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਵੱਲੋਂ ਪਟੀਸ਼ਨ ਪਾਈ ਗਈ ਹੈ। ਕੱਲ ਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਪਰ ਕਿਉਂਕਿ 7 ਦਿਨ ਦਾ ਪੁਲਿਸ ਰਿਮਾਂਡ ਸੀ ਉਹ ਖਤਮ ਹੋ ਗਿਆ, 4 ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ, ਉਹਦੇ ਆਰਡਰ ਦੀ ਕਾਪੀ ਹਜੇ ਨਹੀਂ ਸੀ ਪਹੁੰਚੀ। ਅੱਜ ਜਦੋਂ ਅਦਾਲਤ 'ਚ ਸੁਣਵਾਈ ਹੋਣੀ ਹੈ ਉਹਦੇ ਵਿੱਚ ਮਜੀਠੀਏ ਦੇ ਵਕੀਲ ਆਪਣਾ ਪੱਖ ਰੱਖਣਗੇ ਔਰ ਅੱਜ ਸੁਣਵਾਈ punjab ਤੇ haryana ਹਾਈ ਕੋਰਟ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਜਸਟਿਸ ਤ੍ਰਿਭੁਵਨ ਦਹੀਆ ਉਹਨਾਂ ਦੇ ਬੈਂਚ ਦੇ ਅੱਗੇ ਇਹ ਸੁਣਵਾਈ ਹੈ ਔਰ ਮਜੀਠੀਆ ਨੇ ਆਪਣੀ ਪਟੀਸ਼ਨ ਦੇ ਵਿੱਚ ਗ੍ਰਿਫਤਾਰੀ ਦੇ ਨਾਲ ਰਿਮਾਂਡ ਦੇ ਹੁਕਮਾਂ ਨੂੰ ਵੀ ਗੈਰ ਕਾਨੂੰਨੀ ਦੱਸ ਕੇ ਚੁਣੌਤੀ ਦਿੱਤੀ ਹੈ। ਜਿਹੜੇ ਵਕੀਲ ਨੇ ਬਿਕਰਮ ਸਿੰਘ ਮਜੀਠੀਆ ਦੇ, ਇੱਕ ਤਾਂ ਨੇ ਸਰਤੇਜ ਸਿੰਘ ਨਰੂਲਾ, ਦਮਨਵੀਰ ਸਿੰਘ ਸੋਬਤੀ, ਅਰਸ਼ਦੀਪ ਸਿੰਘ ਚੀਮਾ, ਇਹਨਾਂ ਰਾਹੀਂ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ। ਔਰ ਹੁਣ ਦੇਖਦੇ ਹਾਂ ਕਿ ਅੱਜ punjab ਤੇ haryana ਹਾਈ ਕੋਰਟ ਬਿਕਰਮ ਮਜੀਠੀਆ ਨੂੰ ਕੋਈ ਰਿਲੀਫ ਇਸ ਮਾਮਲੇ ਦੇ ਵਿੱਚ ਦਿੰਦੀ ਹੈ ਜਾਂ ਨਹੀਂ ਦਿੰਦੀ। ਉਂਝ ਵਿਜੀਲੈਂਸ ਬਿਊਰੋ ਬਿਕਰਮ ਮਜੀਠੀਆ ਨੂੰ ਗੋਰਖਪੁਰ ਵੀ ਲੈ ਕੇ ਜਾਣਾ ਚਾਹੁੰਦੀ ਹੈ ਸਰਾਇਆ ਕੰਪਨੀ ਦੇ ਮਾਮਲੇ ਦੇ ਵਿੱਚ। ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ, ਭਾਵੇਂ ਅਰਸ਼ਦੀਪ ਕਲੇਰ ਨੇ ਜਾਂ ਦੂਸਰੇ ਵਕੀਲ ਨੇ, ਉਹ ਲਗਾਤਾਰ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਦਾ ਉਹਦੇ ਨਾਲ ਕੋਈ ਸਬੰਧ ਨਹੀਂ, ਅਸਤੀਫਾ ਦੇ ਚੁੱਕੇ ਨੇ 2007 ਤੋਂ ਪਹਿਲਾਂ ਔਰ ਬਿਕਰਮ ਮਜੀਠੀਆ 16 ਸਾਲ ਤੋਂ ਗੋਰਖਪੁਰ ਉੱਥੇ ਗਏ ਨਹੀਂ। ਇਸ ਤਰ੍ਹਾਂ ਦੇ ਤਰਕ ਬਿਕਰਮ ਮਜੀਠੀਏ ਦੇ ਹੱਕ 'ਚ ਉਹਨਾਂ ਦੇ ਵਕੀਲਾਂ ਵੱਲੋਂ ਦਿੱਤੇ ਜਾ ਰਹੇ ਨੇ। ਪਰ ਅੱਜ ਜਿਹੜਾ ਮਾਮਲਾ ਹੈ ਹਾਈ ਕੋਰਟ ਦਾ, ਉਹ ਮਹੱਤਵਪੂਰਨ ਰਹੂਗਾ। ਉਂਝ ਇਹ ਵੀ ਕਿਆਸ ਚੱਲ ਰਹੇ ਨੇ, ਚਰਚਾਵਾਂ ਚੱਲ ਰਹੀਆਂ ਨੇ ਕਿ ਜਿਵੇਂ ਬਿੱਟੂ ਔਲਖ ਬਿਆਨ ਦੇ ਕੇ ਆਇਆ, ਜਗਜੀਤ ਚਾਹਲ ਬਿਆਨ ਦੇ ਕੇ ਆਇਆ, ਕਿ ਜਗਦੀਸ਼ ਭੋਲਾ ਨੂੰ ਵੀ ਵਿਜੀਲੈਂਸ ਬਿਊਰੋ ਸੱਦੇਗੀ ਬਿਆਨ ਦੇਣ ਦੇ ਲਈ। ਇਹ ਬਹੁਤ ਦਿਲਚਸਪ ਪਹਿਲੂ ਹੈ ਕਿ ਵਿਜੀਲੈਂਸ ਬਿਊਰੋ ਨੇ ਦਲਜੀਤ ਭੋਲਾ ਤੱਕ ਪਹੁੰਚ ਕੀਤੀ ਹੈ ਜਾਂ ਨਹੀਂ, ਇਹਦੇ ਬਾਰੇ ਹਜੇ ਤੱਕ ਕੋਈ ਪੱਕੀ ਖਬਰ ਤਾਂ ਨਹੀਂ ਆਈ, ਪਰ ਸੂਤਰ ਇਸ ਤਰ੍ਹਾਂ ਦੇ ਸੰਕੇਤ ਦੇ ਰਹੇ ਨੇ ਕਿ ਜਗਦੀਸ਼ ਭੋਲਾ ਤੋਂ ਵੀ ਵਿਜੀਲੈਂਸ ਬਿਊਰੋ ਬਿਆਨ ਲੈ ਸਕਦੀ ਹੈ। ਭਾਵੇਂ ਇਹ ਮਾਮਲਾ ਜਿਹੜਾ ਆਮਦਨ ਤੋਂ ਵੱਧ ਸਰੋਤਾਂ ਦਾ ਹੈ, ਨਸ਼ੇ ਵਾਲਾ ਕੇਸ ਨਹੀਂ, ਪਰ ਪੈਸੇ ਨਾਲ ਜੁੜੇ ਕਿਸੇ ਨਾ ਕਿਸੇ ਸਵਾਲਾਂ ਤੇ ਵਿਜੀਲੈਂਸ ਬਿਊਰੋ ਜਗਦੀਸ਼ ਭੋਲਾ ਤੋਂ ਪੁੱਛ ਸਕਦੀ ਹੈ, ਉਹਨਾਂ ਦੇ ਬਿਆਨ ਦਰਜ ਕਰ ਸਕਦੀ ਹੈ। ਇਹ ਇੱਕ ਮਹੱਤਵਪੂਰਨ ਪੱਖ ਇਸ ਕੇਸ ਦੇ ਵਿੱਚ ਹੋਰ ਆ ਕੇ ਜੁੜਿਆ। ਔਰ ਇਸ ਕੇਸ ਤੋਂ ਬਾਅਦ shiromani Akali Dal Sukhbir Singh Badal ਧੜੇ ਨੂੰ ਰਾਜਨੀਤਿਕ ਤੌਰ ਤੇ ਵੀ ਕਾਫੀ ਚੁਣੌਤੀਆਂ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਦੀ ਪੈਰਵਾਈ ਕਿਵੇਂ ਕਰਨਗੇ ਇਸ ਕੇਸ 'ਚ, ਅਗਲੇ 3 ਦਿਨ, 4 ਦਿਨ ਬਹੁਤ ਮਹੱਤਵਪੂਰਨ ਨੇ ਮਜੀਠੀਆ ਦੀ ਜ਼ਿੰਦਗੀ ਦੇ। ਪੋਲੀਟੀਕਲ ਤੌਰ ਤੇ ਬਿਕਰਮ ਮਜੀਠੀਆ ਦੀ ਜ਼ਿੰਦਗੀ ਦੇ ਲਈ ਬਹੁਤ ਮਹੱਤਵਪੂਰਨ ਨੇ। ਅਗਰ ਜਲੰਧਰ ਵਾਲੇ ਮਾਮਲੇ 'ਚ ਇਨਵੈਸਟੀਗੇਸ਼ਨ 'ਚ ਜਦੋਂ ਇਲਜ਼ਾਮ ਹੈ ਵਿਜੀਲੈਂਸ ਬਿਊਰੋ ਦਾ ਕਿ ਜਲੰਧਰ ਦੇ ਵਿੱਚ ਇੱਕ ਕਲੋਨੀ ਕੱਟੀ ਗਈ ਹੈ, 25% ਹਿੱਸਾ ਬੀਬੀ ਗਨੀਵ ਕੌਰ ਦੇ ਨਾਂ ਤੇ ਹੈ, ਅਗਰ ਉਹਦੇ ਸਬੰਧ 'ਚ ਕੋਈ ਠੋਸ ਸਬੂਤ ਵਿਜੀਲੈਂਸ ਬਿਊਰੋ ਕੱਢ ਲਿਆਈ ਤੇ ਫਿਰ 6 ਜੁਲਾਈ ਨੂੰ ਜਿੱਦਣ ਮਜੀਠੀਆ ਪੇਸ਼ ਕੀਤਾ ਜਾਣਾ ਹੈ, ਬਹੁਤ ਵੱਡਾ ਮਾਮਲਾ ਇਹ ਬਣੇਗਾ ਔਰ ਸੁਖਬੀਰ ਬਾਦਲ ਧੜੇ ਦੇ ਲਈ ਇਹ ਬਹੁਤ ਵੱਡੀ ਪੋਲੀਟੀਕਲ ਦਿੱਕਤ ਪੈਦਾ ਕਰੇਗਾ ਅਗਰ ਅਜਿਹਾ ਹੁੰਦਾ ਹੈ। ਸੋ ਹਾਲੇ ਤੱਕ ਤਾਂ ਦਾਅਵਾ ਮਜੀਠੀਆ ਦੇ ਵਕੀਲਾਂ ਦਾ ਇਹ ਹੈ ਕਿ ਮਜੀਠੀਆ ਬਿਲਕੁਲ ਨਿਰਦੋਸ਼ ਹੈ। ਅਸੀਂ ਵੀ ਕਿਸੇ ਤਰ੍ਹਾਂ ਦਾ ਦਾਅਵਾ ਨਹੀਂ ਕਰਦੇ, ਸਾਰੀਆਂ ਗੱਲਾਂ ਬਾਤਾਂ ਅਦਾਲਤ ਦੀ ਪ੍ਰਕਿਰਿਆ ਦੇ ਆਧਾਰ ਦੇ ਉੱਤੇ ਹੈ। ਅਦਾਲਤ ਤੈਅ ਕਰੇਗੀ ਸਬੂਤਾਂ ਦੇ ਆਧਾਰ ਤੇ, ਔਰ ਸਬੂਤ ਵਿਜੀਲੈਂਸ ਬਿਊਰੋ ਅਦਾਲਤ ਦੇ ਵਿੱਚ ਕੀ ਰੱਖਦਾ ਹੈ, ਇਹਦੇ ਤੇ ਨਿਰਭਰ ਕਰੇਗਾ ਹੁਣ 6 ਜੁਲਾਈ।
ਡੱਲਾ ਜੀ, ਗੱਲ ਆਮ ਆਦਮੀ ਪਾਰਟੀ ਦੀ ਕਰ ਲਈਏ ਤਾਂ bhagwant mann ਦੀ ਸਰਕਾਰ ਨੇ ਜੋ ਹੈ ਨਵਾਂ ਮੰਤਰੀ ਤਾਂ ਬਣਾ ਦਿੱਤਾ, ਪਰ ਨਾਲ ਦੀ ਨਾਲ ਜੇ ਅਸੀਂ ਗੱਲ ਕਰੀਏ kuldeep singh ਧਾਲੀਵਾਲ ਤੋਂ ਅਸਤੀਫਾ ਵੀ ਲੈ ਲਿਆ। ਸੋ ਇਸ ਪਿੱਛੇ ਦੀ ਰਣਨੀਤੀ ਕੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦੀ, ਇਸ ਉੱਪਰ ਗੱਲ ਪਹਿਲਾਂ ਜ਼ਰੂਰ ਸਾਂਝੀ ਕਰਨਾ। bhagwant mann ਦੀ ਸਰਕਾਰ ਜਿਸ ਤਰ੍ਹਾਂ ਦੇ ਫੈਸਲੇ ਕਰ ਰਹੀ ਹੈ, ਇਹਨਾਂ ਫੈਸਲਿਆਂ ਦੇ ਆਧਾਰ ਤੇ ਅਗਰ ਆਪਾਂ ਅੱਗੇ ਦੀ ਤਸਵੀਰ ਸਮਝਣ ਦੀ ਕੋਸ਼ਿਸ਼ ਕਰੀਏ, 27 ਤੋਂ ਪਹਿਲਾਂ ਰਾਜਨੀਤਿਕ ਤੌਰ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਕਿੱਥੇ ਖੜੀ ਨਜ਼ਰ ਆ ਰਹੀ ਹੈ, 27 ਦੀ ਤਸਵੀਰ ਨੂੰ ਆਮ ਆਦਮੀ ਪਾਰਟੀ ਕਿਵੇਂ ਦੇਖਣ ਦੀ ਕੋਸ਼ਿਸ਼ ਕਰ ਰਹੀ ਹੈ, ਆਮ ਆਦਮੀ ਪਾਰਟੀ ਦੇ ਨਜ਼ਰੀਏ ਤੋਂ ਵੀ ਆਪਾਂ ਗੱਲ ਜ਼ਰੂਰ ਸਾਂਝੀ ਕਰੀਏ।
ਦੇਖੋ, ਆਮ ਆਦਮੀ ਪਾਰਟੀ ਅੱਜ ਦੇ ਸਮੇਂ ਵੀ ਕਾਂਗਰਸ, shiromani Akali Dal ਔਰ ਬੀਜੇਪੀ ਨਾਲੋਂ ਜ਼ਿਆਦਾ ਚੰਗੀ ਰਣਨੀਤੀ punjab ਨੂੰ ਲੈ ਕੇ ਬਣਾ ਰਹੀ ਹੈ।
ਭਾਵੇਂ ਕਿਸੇ ਵੀ ਸਰਕਾਰ ਦੇ ਖਿਲਾਫ ਐਂਟੀ ਇਨਕੰਬੈਂਸੀ ਹੁੰਦੀ ਹੈ, ਸਰਕਾਰ ਦੇ ਖਿਲਾਫ ਲੋਕ ਹੁੰਦੇ ਨੇ, ਵਿਰੋਧਤਾ ਹੁੰਦੀ ਹੈ। ਕੇਂਦਰ 'ਚ ਵੀ ਨਰਿੰਦਰ ਮੋਦੀ ਤੀਜੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਬਣੇ ਨੇ, ਪਰ ਓਨੀ ਮੈਜੋਰਿਟੀ ਦੇ ਨਾਲ ਨਹੀਂ ਬਣੇ ਜਿੰਨੇ 2014 ਤੇ ਫਿਰ 2019 'ਚ ਬਣੇ। ਇਹਦਾ ਮਤਲਬ ਹੈ ਨਰਿੰਦਰ ਮੋਦੀ ਦੇ ਖਿਲਾਫ ਵੀ ਐਂਟੀ ਇਨਕੰਬੈਂਸੀ ਹੈ, ਉਸੇ ਤਰ੍ਹਾਂ ਦੀ bhagwant mann ਸਰਕਾਰ ਦੇ ਖਿਲਾਫ ਵੀ ਹੈ। ਪਰ ਇਹ ਕਹਿ ਦੇਣਾ ਕਿ bhagwant mann ਦੀ ਸਰਕਾਰ ਨਹੀਂ ਬਣ ਸਕਦੀ 27 ਚ ਗਲਤ ਹੋਏਗਾ। ਹਜੇ ਵੀ bhagwant mann 27 ਦੀ ਸਰਕਾਰ ਲਈ ਦੁਬਾਰਾ ਬਣਾਉਣ ਲਈ ਮੁੱਖ ਦਾਅਵੇਦਾਰਾਂ ਦੇ ਵਿੱਚੋਂ ਵੀ ਪਹਿਲੇ ਨੰਬਰ ਤੇ ਹੈ। ਕਾਂਗਰਸ ਦੀ 7 ਸੀਟਾਂ ਜਿੱਤ ਕੇ ਜਿਹੜੇ ਕਾਂਗਰਸੀ ਦਾਅਵੇ ਕਰਦੇ ਸੀ ਵੀ 27 ਚ ਅਸੀਂ ਆਏ ਪਏ ਹਾਂ, ਉਹ ਹਵਾ ਨਿਕਲ ਗਈ ਜ਼ਿਮਨੀ ਚੋਣਾਂ 'ਚ। ਔਰ ਆਮ ਆਦਮੀ ਪਾਰਟੀ ਦੀ ਜਿਹੜੀ ਰਣਨੀਤੀ ਹੈ ਉਹ ਸਪਸ਼ਟ ਤੌਰ ਤੇ ਇਹ ਹੈ ਕਿ ਹਜੇ ਵੀ ਆਮ ਆਦਮੀ ਪਾਰਟੀ ਨੇ ਕੁੱਲ 16 ਮੰਤਰੀ ਬਣਾਏ ਨੇ ਸਮੇਤ ਮੁੱਖ ਮੰਤਰੀ। ਔਰ ਜਿਹੜਾ ਰੌਲਾ ਚੱਲ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ 'ਚ ਜਾਣਗੇ, ਉਹਦੇ ਤੋਂ ਆਮ ਆਦਮੀ ਪਾਰਟੀ ਨੇ ਇਨਕਾਰ ਕੀਤਾ ਹੈ। ਹੁਣ ਅਗਰ ਰਾਜ ਸਭਾ 'ਚ ਨਾ ਅਰਵਿੰਦ ਕੇਜਰੀਵਾਲ ਜਾਂਦੇ ਨੇ, ਨਾ ਮਨੀਸ਼ ਸਿਸੋਦੀਆ ਜਾਂਦੇ ਨੇ, ਭਾਵ ਅਗਰ ਰਾਜ ਸਭਾ ਦੇ ਵਿੱਚ ਕੋਈ ਵਲੰਟੀਅਰ ਗਿਆ, ਸੂਤਰ ਦੱਸਦੇ ਨੇ ਕਿ bhagwant mann ਕਿਸੇ ਵਲੰਟੀਅਰ ਨੂੰ ਰਾਜ ਸਭਾ 'ਚ ਭੇਜਣਾ ਚਾਹੁੰਦਾ ਹੈ। ਅਗਰ bhagwant mann ਕਿਸੇ ਵਲੰਟੀਅਰ ਨੂੰ ਰਾਜ ਸਭਾ 'ਚ ਭੇਜਣ 'ਚ ਕਾਮਯਾਬ ਹੋਏ ਤੇ ਫਿਰ ਜਿਹੜਾ ਇਹ ਠੱਪਾ ਲੱਗਦਾ ਹੈ ਆਮ ਆਦਮੀ ਪਾਰਟੀ ਤੇ ਕਿ ਸਾਰਾ ਕੁਝ ਦਿੱਲੀ ਵਾਲਿਆਂ ਦੇ ਕੰਟਰੋਲ 'ਚ ਹੈ, ਦਿੱਲੀ ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ, ਦਿੱਲੀ ਆਖਰੀ ਫੈਸਲੇ ਕਰਦੀ ਹੈ, ਤੇ bhagwant mann ਉਸ ਠੱਪੇ ਨੂੰ ਫਿੱਕਾ ਕਰਨ 'ਚ ਕਾਮਯਾਬ ਹੋਏਗਾ। ਅਗਰ ਅਜਿਹਾ ਹੁੰਦਾ ਹੈ, ਅਗਰ ਕੋਈ ਦਿੱਲੀ ਦੀ ਲੀਡਰਸ਼ਿਪ ਨਾਲ ਸੰਬੰਧਿਤ ਵਿਅਕਤੀ ਰਾਜ ਸਭਾ 'ਚ ਜਾਂਦਾ ਹੈ, ਫਿਰ ਆਮ ਆਦਮੀ ਪਾਰਟੀ ਦੇ 27 ਦੇ ਅਭਿਆਨ ਨੂੰ ਝਟਕਾ ਲੱਗ ਸਕਦਾ ਹੈ। ਪਰ ਅਗਰ ਵਲੰਟੀਅਰ ਗਿਆ ਤੇ bhagwant mann ਹੋਰ ਤਕੜਾ ਹੋ ਕੇ ਆਏਗਾ। ਅਗਰ bhagwant mann ਦੀ ਮਰਜ਼ੀ ਦਾ, ਮੁੱਖ ਮੰਤਰੀ ਦੀ ਮਰਜ਼ੀ ਦਾ ਕੋਈ ਵਲੰਟੀਅਰ ਚੁਣਿਆ ਜਾਂਦਾ ਹੈ, ਉਹਦੇ ਨਾਲ punjab 'ਚ ਲੋਕਾਂ ਦੇ ਮਨ ਤੇ ਸੁਨੇਹਾ ਜਾਏਗਾ ਕਿ ਅੱਜ ਵੀ ਡਿਸਾਈਡਿੰਗ ਫੈਕਟਰ bhagwant mann ਹੈ। ਉਂਝ ਜਿਵੇਂ ਸੰਜੀਵ ਅਰੋੜਾ ਮੰਤਰੀ ਬਣਾਇਆ ਗਿਆ, ਇਹਦੇ ਤੋਂ ਕੋਈ ਹੋਰ ਮੰਤਰੀ ਨਵੇਂ ਨਹੀਂ ਆਏ, ਮੰਤਰੀ ਮੰਡਲ 'ਚ ਬਹੁਤਾ ਫੇਰ ਬਦਲ ਨਹੀਂ ਹੋਇਆ, ਸਿਰਫ kuldeep ਧਾਲੀਵਾਲ ਦੀ ਛੁੱਟੀ ਕੀਤੀ ਗਈ ਹੈ, ਉਹਨਾਂ ਦਾ ਅਸਤੀਫਾ ਲਿਆ ਗਿਆ। ਇਹਦਾ ਮਤਲਬ ਹੈ ਇਸ ਸਰਕਾਰ 'ਚ bhagwant mann ਦਾ ਦਖਲ ਹਜੇ ਵੀ ਸਭ ਤੋਂ ਵੱਡਾ ਹੈ। bhagwant mann ਇਹ ਸਬੂਤ ਦੇਣ 'ਚ ਕਾਮਯਾਬ ਹੋਇਆ ਇਸ ਫੈਸਲਿਆਂ ਨਾਲ। ਜਿੱਦਾਂ ਹੀ ਸਹੁੰ ਚੱਕਦੇ ਨੇ ਸੰਜੀਵ ਅਰੋੜਾ, ਕਹਿੰਦੇ bhagwant mann ਨੇ kuldeep ਧਾਲੀਵਾਲ ਨੂੰ ਘਰ ਬੁਲਾਇਆ ਸੀ ਔਰ ਉਸ ਤੋਂ ਬਾਅਦ ਇਹ ਫੈਸਲੇ ਹੋਏ। ਇਹਦਾ ਮਤਲਬ ਹੈ bhagwant mann ਅੱਜ ਵੀ punjab ਦੀ ਸਰਕਾਰ 'ਚ ਬਤੌਰ ਮੁੱਖ ਮੰਤਰੀ ਡਿਸਾਈਡਿੰਗ ਫੈਕਟਰ ਬਣਿਆ ਹੋਇਆ ਹੈ। ਪ੍ਰਭਾਵ ਫੈਸਲਿਆਂ ਨਾਲ ਜਾਂਦੇ ਆ। ਇਹ ਮੰਤਰੀ ਮੰਡਲ ਦੇ ਵਿਸਥਾਰ 'ਚ bhagwant mann ਫੇਰ ਤਕੜਾ ਹੋਇਆ, ਸੰਜੀਵ ਅਰੋੜਾ ਜਿੱਤਿਆ ਵੀ ਹੈ।
ਸਰਕਾਰ ਇਸ ਗੱਲੋਂ ਵੀ ਖੁਸ਼ ਹੈ ਕਿ ਅਸੀਂ ਜ਼ਿਮਨੀ ਚੋਣ ਲਗਾਤਾਰ ਜਿੱਤ ਰਹੇ ਹਾਂ ਔਰ ਹੁਣ ਅਗਰ ਦੀਵਾਲੀ ਤੱਕ ਖਾਤਿਆਂ 'ਚ ਮਹਿਲਾਵਾਂ ਦੇ 1000 1100 bhagwant mann ਨੇ ਪਾਤੇ, ਫਿਰ ਉਹ ਆਪਣੇ ਆਪ ਦੇ ਵਿੱਚ 27 ਤੋਂ ਪਹਿਲਾਂ bhagwant mann ਦੇ ਮਜ਼ਬੂਤ ਦਾਅਵੇ ਦੇ ਤੌਰ ਤੇ ਇਹ ਗੱਲ ਦੇਖੀ ਜਾਏਗੀ। ਉਂਝ ਕਈ ਇਹੋ ਜਿਹੇ ਫੈਸਲੇ bhagwant mann ਪਿਛਲੇ ਦਿਨਾਂ 'ਚ ਕਰ ਰਿਹਾ, ਪ੍ਰਭਾਵ ਦੇ ਰਿਹਾ, ਜਿਹਦਾ ਅਸਰ punjab ਦੀਆਂ ਚੋਣਾਂ 'ਚ ਸਾਨੂੰ ਵੇਖਣ ਨੂੰ ਨਿਸ਼ਚਿਤ ਤੌਰ ਤੇ ਮਿਲੇਗਾ। ਮੈਂ ਕੁਝ ਪੁਆਇੰਟਸ ਕੱਢ ਕੇ ਰੱਖੇ ਸੀ, ਮੈਂ ਉਹਦਾ ਵੀ ਜ਼ਿਕਰ ਕਰਦਾ, ਮੈਂ ਮਿੰਟ 2 ਮਿੰਟ ਲੈਣੇ। Punjab ਦੀਆਂ 234 ਸੁੱਕੀਆਂ ਟੇਲਾਂ ਤੱਕ ਨਹਿਰੀ ਪਾਣੀ bhagwant mann ਨੇ ਪਹੁੰਚਾਇਆ। ਸੋ ਕਈ ਫੈਸਲੇ bhagwant mann ਦੀ ਸਰਕਾਰ ਦੇ ਅਜਿਹੇ ਨੇ ਜਿਨ੍ਹਾਂ ਦਾ ਪਿੰਡ-ਪਿੰਡ ਲੋਕਾਂ ਤੇ ਅਸਰ ਪੈ ਰਿਹਾ ਹੈ। ਸੋ ਬਠਿੰਡਾ ਜ਼ਿਲ੍ਹੇ 'ਚ 83, ਅੰਮ੍ਰਿਤਸਰ 'ਚ 78, ਮਾਨਸਾ 'ਚ 73, ਪਟਿਆਲਾ 'ਚ 79 ਤੇ ਮੁਕਤਸਰ ਸਾਹਿਬ 'ਚ 81 ਟੇਲਾਂ ਬਣਦੀਆਂ ਨੇ। ਸੋ ਕੁੱਲ ਮਿਲਾ ਕੇ punjab 'ਚ 1110 ਟੇਲਾਂ ਦੀ ਸ਼ਨਾਖਤ ਕੀਤੀ ਗਈ ਹੈ ਤੇ 8 ਜ਼ਿਲ੍ਹਿਆਂ 'ਚ ਸਭ ਤੋਂ ਵੱਧ ਟੇਲਾਂ ਬਣਦੀਆਂ ਨੇ। ਸਭ ਤੋਂ ਵੱਧ ਰਜਵਾਹਿਆਂ ਦੀ ਦੀਆਂ ਟੇਲਾਂ ਨੇ ਉਹ ਸੰਗਰੂਰ 'ਚ 115 ਦੇ ਕਰੀਬ ਨੇ। ਫਿਰੋਜ਼ਪੁਰ ਜ਼ਿਲ੍ਹੇ 'ਚ ਲਗਭਗ 90 ਟੇਲਾਂ ਪੈਂਦੀਆਂ ਨੇ। ਤਰਨਤਾਰਨ ਤੀਜੇ ਨੰਬਰ ਤੇ 85 ਟੇਲਾਂ ਨੇ। ਔਰ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ 234 ਟੇਲਾਂ, ਉਹਨਾਂ ਦੇ ਵਿੱਚੋਂ ਕਾਫੀ ਸੰਗਰੂਰ ਜ਼ਿਲ੍ਹੇ ਦੀਆਂ ਨੇ ਜਿੱਥੇ ਤੱਕ ਪਾਣੀ ਹੋਰ ਪਹੁੰਚਾਤਾ। ਸੁੱਕੀਆਂ ਟੇਲਾਂ ਸਾਡੀ ਪੇਂਡੂ ਸਭਿਅਤਾ 'ਚ, ਪਿੰਡਾਂ ਦੇ ਅਰਥਚਾਰੇ 'ਚ ਇਹਦਾ ਬਹੁਤ ਮਹੱਤਵ ਹੈ। ਅੱਗੇ ਹੜ੍ਹਾਂ ਦੇ ਦਿਨਾਂ 'ਚ ਵੀ, ਬਹੁਤ ਜ਼ਿਆਦਾ ਬਰਸਾਤ ਦੇ ਦਿਨਾਂ 'ਚ ਵੀ ਟੇਲਾਂ ਤੱਕ ਪਾਣੀ ਨਹੀਂ ਸੀ ਆਉਂਦਾ, ਰਜਵਾਹੇ ਭਰੇ ਹੁੰਦੇ ਸੀ ਗੰਦ ਨਾਲ, ਬੂਟਿਆਂ ਨਾਲ, ਬੂਟੀਆਂ ਨਾਲ, ਸਾਫ਼ ਨਹੀਂ ਸੀ ਹੁੰਦੇ, ਪਾਈਪਾਂ ਵਿਛਾਈਆਂ ਵੱਡੇ ਪੱਧਰ ਤੇ। ਔਰ ਅਗਰ ਹੁਣ 1100 ਖਾਤਿਆਂ 'ਚ ਪਾ ਗਿਆ bhagwant mann ਤੇ ਫਿਰ ਤਾਂ ਖੜਾ 27 ਦੇ ਵਿੱਚ ਮੂਹਰੇ ਆ ਕੇ। ਸੋ ਜਿਹੜਾ punjab 'ਚ ਦੂਜੀਆਂ ਪਾਰਟੀਆਂ ਦਾ ਜੇ ਅਸੀਂ ਮੁਕਾਬਲਾ ਕਰਦੇ ਹਾਂ, ਕਾਂਗਰਸ, akali dal ਔਰ ਬੀਜੇਪੀ ਵੀ ਅੱਜ ਦੇ ਸਮੇਂ 'ਚ, ਇਹ ਅੱਜ ਵੀ 27 ਦੇ ਵਿੱਚ ਸਪਸ਼ਟ ਤੌਰ ਤੇ ਸਰਕਾਰ ਬਣਾ ਲੈਣਗੀਆਂ, ਇਹ ਦਾਅਵੇ ਨਹੀਂ ਮਹਿਸੂਸ ਹੋ ਰਹੇ। ਆਮ ਆਦਮੀ ਪਾਰਟੀ ਹਜੇ ਵੀ ਸੱਤਾ ਦੇ ਮੁਕਾਬਲੇ 'ਚ ਖੜੀ ਹੈ 27 ਦੇ। ਮੁਫਤ ਬਿਜਲੀ, ਉਹ ਠੀਕ ਹੈ, ਵਿਰੋਧ ਤਾਂ ਹਰ ਸਰਕਾਰ ਦੀ ਹੁੰਦੀ ਹੈ, ਨੀਤੀਗਤ ਵਿਰੋਧ ਵੀ ਹੁੰਦਾ ਹੈ, ਕਮੀਆਂ ਵੀ ਹੁੰਦੀਆਂ, ਮਜਬੂਰੀਆਂ ਵੀ ਨੇ। bhagwant mann ਦੀ ਵੀ ਮਜਬੂਰੀ ਹੈ, ਹੁਣ ਅਗਲੇ 3 ਮਹੀਨੇ 8500 ਕਰੋੜ ਦਾ ਕਰਜ਼ਾ ਚੱਕਣਾ ਹੈ ਔਰ ਹਰ ਹਫਤੇ ਘੱਟੋ ਘੱਟ 500 ਕਰੋੜ, ਕਿਸੇ ਹਫਤੇ 1500, ਕਿਸੇ ਹਫਤੇ 1000, 8500 ਕਰੋੜ 1 ਜੁਲਾਈ ਤੋਂ ਸ਼ੁਰੂ ਹੋ ਗਿਆ ਹੋਣਾ, ਜੁਲਾਈ, ਅਗਸਤ, ਸਤੰਬਰ 30 ਤੱਕ ਇਹ ਚੱਲਣਾ ਕੰਮ।
ਔਰ ਅਗਲੇ ਮਾਰਚ ਤੱਕ 4 ਲੱਖ, 3.75 ਲੱਖ ਕਰੋੜ ਦੇ ਕਰਜ਼ਈ ਅਸੀਂ ਹੋ ਚੁੱਕੇ ਹੋਵਾਂਗੇ। ਸੋ ਇਹ ਗੱਲਾਂ ਤਾਂ ਹੈ ਜਿਹੜਾ ਚੈਲੰਜ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਈ, ਪਰ ਕਰਜ਼ਾ ਚੁੱਕਣਾ ਮਜਬੂਰੀ ਵੀ ਹੈ ਇਸ ਵਕਤ। ਔਰ ਜਿਹੜੇ ਲੋਕ ਆਰਥਿਕਤਾ ਨੂੰ ਸਮਝਦੇ ਨੇ, ਇਕਨੋਮਿਕਸ ਨੂੰ ਸਮਝਦੇ ਨੇ, ਉਹ ਵੀ ਇਸ ਗੱਲ ਨੂੰ ਸਮਝਦੇ ਨੇ। ਬਾਕੀ ਮੁਕਾਬਲਾ 27 ਚ ਹਜੇ 1 ਸਾਲ 8 ਮਹੀਨੇ ਹੈ। ਅੱਜ ਦੀਆਂ ਸਥਿਤੀਆਂ ਇਹ ਨੇ, ਆਉਂਦੇ ਦਿਨਾਂ 'ਚ bhagwant mann ਦੀ ਸਰਕਾਰ ਤੇ ਪਕੜ ਔਰ ਪਰਫਾਰਮੈਂਸ ਇਹ ਬਹੁਤ ਮਹੱਤਵਪੂਰਨ ਰਹੇਗਾ। ਪਰ ਮੁਕਾਬਲਾ ਮੈਨੂੰ ਲੱਗਦਾ ਅੱਜ ਦੀਆਂ ਸਥਿਤੀਆਂ 'ਚ ਵੀ ਜੋ ਸਥਿਤੀ shiromani akali dal ਦੀ, ਕਾਂਗਰਸ ਦੀ ਔਰ ਬੀਜੇਪੀ ਦੀ ਹੈ, 27 'ਚ bhagwant mann ਨਾਲ ਹੀ ਲੜਨਾ ਪੈਣਾ ਸਰਕਾਰ ਬਣਾਉਣ ਦੇ।
ਡੱਲਾ ਜੀ, ਗੱਲ ਕਾਂਗਰਸ ਪਾਰਟੀ ਦੀ ਕਰ ਲਈਏ। ਕਾਂਗਰਸ ਪਾਰਟੀ ਵਿੱਚ ਇੱਕ ਵਾਰ ਫਿਰ ਤੋਂ ਕਾਂਗਰਸੀ ਲੀਡਰਸ ਦਾ ਜਿਹੜਾ ਰੁਖ ਹੈ ਉਹ ਦਿੱਲੀ ਵੱਲ ਨੂੰ ਹੋ ਗਿਆ ਹੈ। ਇਸ ਦੇ ਉੱਪਰ ਆਪਾਂ ਗੱਲ ਜ਼ਰੂਰ ਸਾਂਝੀ ਕਰਾਂਗੇ। ਕਾਂਗਰਸ ਮੁੱਖ ਰੂਪ ਵਿੱਚ ਦੋ ਧੜਿਆਂ ਦੇ ਵਿੱਚ ਵੰਡੀ ਨਜ਼ਰ ਆ ਰਹੀ ਹੈ ਇਸ ਵੇਲੇ। ਇੱਕ ਪਾਸੇ ਅਸੀਂ ਗੱਲ ਕਰੀਏ ਚਰਨਜੀਤ ਸਿੰਘ ਚੰਨੀ ਇੱਕ ਪਾਸੇ ਨੇ, ਨਾਲ ਦੀ ਨਾਲ ਭਾਰਤ ਭੂਸ਼ਣ ਆਸ਼ੂ ਹੈ, ਪ੍ਰਗਟ ਸਿੰਘ ਹੈ, ਤੇ ਦੂਜੇ ਪਾਸੇ ਅਸੀਂ ਗੱਲ ਕਰ ਲਈਏ ਰਾਜਾ ਵੜਿੰਗ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਸੁਖਜਿੰਦਰ ਰੰਧਾਵਾ ਤੇ ਹੋਰ ਵੀ ਕਈ ਕਾਂਗਰਸ ਦੇ ਲੀਡਰ ਨੇ। ਸੋ ਇਹ ਦੋਵੇਂ ਹੀ ਧੜੇ ਜਿਹੜੇ ਹੈ ਦਿੱਲੀ ਪਹੁੰਚ ਕਰ ਰਹੇ ਨੇ। ਡੇਰਾ ਲਗਭਗ ਸਾਰੇ ਲੀਡਰਸ ਦਾ ਹੀ ਹੁਣ ਦਿੱਲੀ ਵੱਲ ਲੱਗਿਆ ਹੋਇਆ ਹੈ। ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਲੁਧਿਆਣਾ ਦੇ ਵਿੱਚ ਜਿਹੜੇ ਕਾਂਗਰਸੀ ਵਰਕਰਸ ਨੇ ਉਹਨਾਂ ਦਾ ਧੰਨਵਾਦ ਕਰਦੇ ਵੀ ਨਜ਼ਰ ਆ ਰਹੇ ਨੇ। ਹੁਣ ਸੋ ਇਹ ਕਾਂਗਰਸ ਦੀ ਜਿਹੜੀ ਇਹ ਧੜੇਬਾਜ਼ੀ ਦੀ ਆਪਾਂ ਗੱਲ ਕਰ ਲਈਏ, ਕਿ ਇਹ ਪਾਰਲੀਮੈਂਟ ਦੇ ਸੈਸ਼ਨ ਤੋਂ ਪਹਿਲਾਂ ਪਹਿਲਾਂ ਨਿਬੜ ਜਾਏਗੀ ਜਾਂ ਇਹ ਹਲੇ ਲੰਬੀ ਹੀ ਚੱਲੇਗੀ? ਕਿਉਂਕਿ ਕਾਂਗਰਸ ਦੀ ਅਸੀਂ ਅਗਰ ਪਾਰਟੀ ਦੀ, punjab ਕਾਂਗਰਸ ਦੀ ਗੱਲ ਕਰ ਲਈਏ, ਧੜੇਬਾਜ਼ੀ ਔਰ ਆਪਸ ਦੇ ਵਿੱਚ ਜਿਹੜੀ ਮਨ ਮੁਟਾਵ ਵਾਲੀ ਸਥਿਤੀ ਹਮੇਸ਼ਾ ਹੀ ਬਣੀ ਰਹਿੰਦੀ ਹੈ। ਪਰ ਹੁਣ ਮੌਜੂਦਾ ਸਥਿਤੀ ਦੀ ਆਪਾਂ ਗੱਲ ਕਰ ਲਈਏ, ਲੀਡਰਸ ਦੇ ਜਿਹੜੇ ਦਿੱਲੀ ਡੇਰੇ ਲੱਗ ਰਹੇ ਨੇ, ਇਹਨਾਂ ਦਾ ਉਦੇਸ਼ ਕੀ ਹੈ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਕਾਂਗਰਸ ਦੀ ਧੜੇਬਾਜ਼ੀ ਤਾਂ ਹਰਜੋਤ ਜੀ ਜੱਗ ਜ਼ਾਹਰ ਹੈ ਔਰ ਜਿਵੇਂ ਤੁਸੀਂ ਸਵਾਲ ਕੀਤਾ ਬਿਲਕੁਲ ਠੀਕ ਹੈ। ਜੁਲਾਈ ਦੇ ਅਖੀਰਲੇ ਹਫਤੇ ਤੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ ਜਿਹੜਾ ਅਗਸਤ ਤੱਕ ਚੱਲਣਾ ਹੈ। 15 ਅਗਸਤ ਤੋਂ ਪਹਿਲਾਂ 13 ਤੇ 14 ਅਗਸਤ ਇਹ 2 ਦਿਨ ਪਾਰਲੀਮੈਂਟ ਦਾ ਸੈਸ਼ਨ ਨਹੀਂ ਹੋਣਾ। ਪਰ ਕਾਂਗਰਸ ਦੀ ਲੀਡਰਸ਼ਿਪ ਦਾ ਹੁਣ ਜ਼ਿਆਦਾਤਰ ਰੁਖ ਦਿੱਲੀ ਦਾ ਰਹਿਣਾ ਹੈ। ਇੱਕ ਤਾਂ ਪਾਰਲੀਮੈਂਟ ਦਾ ਸੈਸ਼ਨ ਹੈ ਔਰ ਰਾਜਾ ਵੜਿੰਗ ਦਿੱਲੀ ਪਹੁੰਚੇ ਹੋਏ ਨੇ। ਰਾਜਾ ਵੜਿੰਗ ਦਿੱਲੀ ਨੇ ਔਰ ਇਹ ਕਿਹਾ ਜਾਂਦਾ ਹੈ ਕਿ ਆਸ਼ੂ ਗਰੁੱਪ ਦੇ ਕੁਝ ਲੀਡਰ ਵੀ ਕੱਲ ਦਿੱਲੀ ਜਾ ਕੇ ਆਏ ਨੇ ਜਾਂ ਉਹਨਾਂ ਦਾ ਡੇਰਾ ਦਿੱਲੀ ਲੱਗਿਆ ਹੋਇਆ ਹੈ। ਸੋ ਦੋ ਵੱਡੇ ਗਰੁੱਪ ਕਾਂਗਰਸ 'ਚ ਬਣੇ ਨਜ਼ਰ ਆ ਰਹੇ ਨੇ। ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਹੈ, ਚਰਨਜੀਤ ਚੰਨੀ ਦਾ ਗਰੁੱਪ ਕਹਿ ਲਓ, ਚਰਨਜੀਤ ਚੰਨੀ, ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ। ਹਾਲਾਂਕਿ ਕਈ ਮਾਮਲਿਆਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਉਹ ਇੱਕ ਧੜੇ ਦੇ ਰੂਪ 'ਚ ਨੇ। ਕਈ ਮਾਮਲਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਕਾਂਗਰਸੀ ਫੁੱਟ ਆਮ ਦਿਖਦੀ ਹੈ। ਜਿਹੜੀਆਂ ਸੰਵਿਧਾਨ ਬਚਾਓ ਰੈਲੀਆਂ ਨੇ, ਉਹਨਾਂ ਤੇ ਕਾਂਗਰਸ ਇਕਜੁੱਟ ਨਹੀਂ ਹੈ। ਸੋ ਜੇ ਸੰਵਿਧਾਨ ਬਚਾਉਣ ਦਾ ਅੰਦੋਲਨ ਛੇੜਨ ਵਾਲੀ punjab ਕਾਂਗਰਸ ਇਕਜੁੱਟ ਨਹੀਂ ਹੈ, ਜਿਹੜੀ ਪਾਰਟੀ ਆਪ ਇਕਜੁੱਟ ਨਹੀਂ ਹੈ, ਉਹ ਸੰਵਿਧਾਨ ਦੀ ਰਾਖੀ ਕੀ ਕਰੇਗੀ ਜਿਹੜਾ ਇਹਨਾਂ ਦਾ ਅੰਦੋਲਨ ਹੈ? ਇਹ ਸਵਾਲ ਨੇ ਲੋਕਾਂ 'ਚ ਜਾ ਰਹੇ। ਔਰ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, 24 ਦੀਆਂ ਲੋਕ ਸਭਾ ਚੋਣਾਂ ਜਿੱਤ ਕੇ ਇਹ ਮੰਨ ਲੈਣਾ ਕਿ ਕਾਂਗਰਸ 27 'ਚ ਆਈ ਪਈ ਹੈ, ਕਾਂਗਰਸ ਸਰਕਾਰ ਬਣਾਊਗੀ, ਜਿਵੇਂ ਸੰਵਿਧਾਨ ਬਚਾਓ ਰੈਲੀਆਂ 'ਚ ਕਾਂਗਰਸੀ ਲੀਡਰ ਦਾਅਵਾ ਕਰਦੇ ਨੇ, ਇਹ ਗੱਲ ਮੰਨਣਯੋਗ ਨਹੀਂ ਹੈ। ਹਰ ਜ਼ਿਮਨੀ ਚੋਣ ਕਾਂਗਰਸ ਹਾਰ ਰਹੀ ਹੈ ਬਰਨਾਲਾ ਛੱਡ ਕੇ, ਜਿੱਥੇ ਗੁਰਮੀਤ ਬਾਠ ਦੋ ਕੈਂਡੀਡੇਟ ਆਪ ਦੇ ਆ ਗਏ ਤਾਂ ਜਿੱਤ ਗਈ ਕਾਂਗਰਸ। ਇਸ ਕਰਕੇ ਹੁਣ ਲੀਡਰ ਦੋਵੇਂ ਧਿਰਾਂ ਦੇ ਦਿੱਲੀ ਨੇ। ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਗਰੁੱਪ ਭੂਪੇਸ਼ ਬਘੇਲ ਦੇ ਜ਼ਰੀਏ ਕਾਂਗਰਸ ਦੀ ਹਾਈ ਕਮਾਂਡ ਨੂੰ ਇਹ ਭਰੋਸਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੋਣਾ ਹੈ ਕਿ ਸਾਡੇ ਕਰਕੇ ਹੀ ਕਾਂਗਰਸ 27 ਚ ਸਰਕਾਰ ਬਣਾ ਸਕਦੀ ਹੈ। ਔਰ ਦੂਸਰਾ ਗਰੁੱਪ ਇਹ ਕਹਿੰਦਾ ਹੋਣਾ ਹੈ ਕਿ ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪ੍ਰਧਾਨ ਨੇ, ਐਲਓਪੀ ਨੇ ਸਾਡੇ ਲਈ ਪ੍ਰਚਾਰ ਨਹੀਂ ਕੀਤਾ ਤੇ ਸਾਨੂੰ ਤਾਕਤ ਦਿਓ, ਅਸੀਂ punjab 'ਚ ਸਰਕਾਰ ਬਣਾ ਕੇ ਦੇਵਾਂਗੇ। ਹਾਲਾਂਕਿ ਚੰਨੀ ਗਰੁੱਪ ਦਾ ਦਾਅਵਾ ਕਮਜ਼ੋਰ ਪਿਆ। ਉਂਝ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ, ਮੈਂਬਰ ਪਾਰਲੀਮੈਂਟ ਨੇ, ਪਿੱਛੇ ਜਿਹੇ ਪਾਰਲੀਮੈਂਟ ਨਾਲ ਸੰਬੰਧਿਤ ਇੱਕ ਇਨਾਮ ਉਹਨਾਂ ਨੂੰ ਮਿਲਿਆ ਇੱਕ ਕਮੇਟੀ ਵੱਲੋਂ ਚੰਗੇ ਕੰਮ ਲਈ। ਸੋ ਚਰਨਜੀਤ ਚੰਨੀ ਉਹਨਾਂ ਨੂੰ ਵੀ ਚਾਹੀਦਾ ਸੀ ਕਿ ਅਗਰ ਉਹ ਕਿਸੇ ਵੀ ਤਰ੍ਹਾਂ ਦੀ ਗੁੱਟਬਾਜ਼ੀ ਤੋਂ ਦੂਰ ਰਹਿੰਦੇ, ਕਿਉਂਕਿ ਚਰਨਜੀਤ ਚੰਨੀ ਕਾਂਗਰਸ ਦੇ ਵਿੱਚ ਇੱਕ ਸਰਵ ਪ੍ਰਮਾਣਿਤ ਚਿਹਰਾ ਬਣੇ ਹੋਏ ਸੀ। ਪਰ ਲੁਧਿਆਣਾ ਦੀ ਜ਼ਿਮਨੀ ਚੋਣ 'ਚ ਜਿਸ ਤਰ੍ਹਾਂ ਨਾਲ ਚਰਨਜੀਤ ਚੰਨੀ ਸਰਗਰਮ ਰਹੇ, ਅਗਰ ਚਰਨਜੀਤ ਚੰਨੀ ਇਹ ਮਹਿਸੂਸ ਕਰਦੇ ਕਿ ਮੇਰੀ ਸਰਗਰਮੀ ਇੱਕ ਧੜੇ ਦੇ ਰੂਪ ਦੇ ਵਿੱਚ ਮੀਡੀਆ 'ਚ ਆ ਰਹੀ ਹੈ, ਤੇ ਚਰਨਜੀਤ ਚੰਨੀ ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ ਸੀ, ਉਹ ਫਾਇਦੇ 'ਚ ਰਹਿੰਦੇ ਔਰ ਕਾਂਗਰਸ ਫਾਇਦੇ 'ਚ ਰਹਿੰਦੀ। ਪਰ ਚਲੋ ਜੋ ਹੋ ਗਿਆ। ਹੁਣ ਚਰਨਜੀਤ ਚੰਨੀ ਦੇ ਉੱਤੇ ਕੀ ਸਾਰੀ ਕਾਂਗਰਸ ਸਹਿਮਤ ਹੋਏਗੀ ਅਗਰ ਕੱਲ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਂਦਾ? ਇਹ ਸਵਾਲ ਬਹੁਤ ਵੱਡਾ ਹੈ। ਅਗਰ ਰਾਹੁਲ ਗਾਂਧੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੰਦਾ, ਅੱਜ ਵੀ ਚਰਨਜੀਤ ਚੰਨੀ ਮੁੱਖ ਮੰਤਰੀ ਦੇ ਚਿਹਰੇ ਦੇ ਦਾਅਵੇਦਾਰ ਨੇ, ਅਗਰ ਬਣਾ ਵੀ ਦਿੰਦੇ ਨੇ ਰਾਹੁਲ ਗਾਂਧੀ ਉਹਨਾਂ ਨੂੰ, ਕੀ ਗਰੰਟੀ ਹੈ ਕਿ ਬਾਕੀ ਸਾਰੀ ਲੀਡਰਸ਼ਿਪ ਉਹਨਾਂ ਦੇ ਨਾਲ ਚੱਲੂ? ਕਾਂਗਰਸ ਦੇ ਵਿੱਚ ਲੀਡਰ ਮੂੰਹ ਤੇ ਹੋਰ ਔਰ ਫੀਲਡ 'ਚ ਹੋਰ ਹੁੰਦੇ ਆ, ਹਲਕੇ 'ਚ ਜਾ ਕੇ ਹੋਰ ਹੋ ਜਾਂਦੇ ਨੇ, ਮੀਟਿੰਗਾਂ 'ਚ ਹੋਰ ਹੋ ਜਾਂਦੇ ਨੇ। ਇਸ ਕਰਕੇ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਹੈ, ਉਹ ਸਭ ਤੋਂ ਵੱਡੀ ਚੁਣੌਤੀ ਬਣੀ ਹੈ ਰਾਹੁਲ ਗਾਂਧੀ ਲਈ। ਹਰਿਆਣੇ ਦੇ ਵਿੱਚ ਵੀ ਕਾਂਗਰਸ ਆਪਸੀ ਫੁੱਟ ਕਰਕੇ ਹਾਰੀ, ਮੁੱਖ ਮੰਤਰੀ ਦੇ ਦਾਅਵੇਦਾਰ ਉੱਥੇ ਬਹੁਤ ਸੀ, ਇੱਥੇ ਵੀ ਦਾਅਵੇਦਾਰ ਨੇ। ਪ੍ਰਤਾਪ ਬਾਜਵਾ 6 ਵਾਰ ਦੇ ਲਗਭਗ ਮੰਤਰੀ ਨੇ, ਐਮਐਲਏ ਨੇ, ਰਾਜ ਸਭਾ ਲੋਕ ਸਭਾ ਮੈਂਬਰ ਨੇ।
ਪਾਰਲੀਮੈਂਟੇਰੀਅਨ ਨੇ, ਧੜੱਲੇਦਾਰ ਲੀਡਰ ਨੇ, ਉਹ ਵੀ ਦਾਅਵੇਦਾਰ ਨੇ ਮੁੱਖ ਮੰਤਰੀ ਦੇ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ, ਐਮਪੀ ਨੇ, ਉਹ ਵੀ ਦਾਅਵੇਦਾਰ ਨੇ। ਸੁਖਜਿੰਦਰ ਰੰਧਾਵਾ ਡਿਪਟੀ ਮੁੱਖ ਮੰਤਰੀ ਦਾਅਵੇਦਾਰ ਨੇ। ਰਾਜਾ ਵੜਿੰਗ ਬਤੌਰ ਪ੍ਰਧਾਨ ਦਾਅਵੇਦਾਰ ਹੈ ਮੁੱਖ ਮੰਤਰੀ ਦਾ। ਪ੍ਰਗਟ ਸਿੰਘ, ਉਹ ਵੀ ਤਿੰਨ ਵਾਰ ਦੇ ਐਮਐਲਏ ਨੇ, ਉਹ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਨਵਜੋਤ ਸਿੱਧੂ, ਮੈਂ ਨਵਜੋਤ ਸਿੱਧੂ ਨੂੰ ਤਾਂ ਰਿਜ਼ਰਵ ਕੋਟੇ 'ਚ ਰੱਖਦਾ ਹੁੰਨਾ ਕਿ ਉਹ ਤਾਂ ਹਾਈ ਕਮਾਂਡ ਦੇ ਕੋਟੇ ਦਾ ਕੈਂਡੀਡੇਟ ਹੈ। ਜਦੋਂ ਹਾਈ ਕਮਾਂਡ ਨੂੰ ਲੱਗਿਆ ਕਿ ਦੂਸਰੇ ਕਿਸੇ ਦੇ ਵੱਸ ਦੀ ਗੱਲ ਨਹੀਂ ਰਹੀ, ਤੇ ਹੋ ਸਕਦਾ ਉਹ ਨਵਜੋਤ ਸਿੰਘ ਸਿੱਧੂ ਨੂੰ ਕੱਢ ਲੈਣ ਵੀ ਨਵਜੋਤ ਸਿੱਧੂ ਅਸੀਂ ਸੀਐਮ ਦਾ ਚਿਹਰਾ ਬਣਾਵਾਂਗੇ। ਪਰ ਅਗਰ ਕਾਂਗਰਸ ਕਿਸੇ ਨੂੰ ਸੀਐਮ ਦਾ ਚਿਹਰਾ ਨਹੀਂ ਬਣਾਉਂਦੀ, ਤੇ ਫੇਰ ਕਾਂਗਰਸ ਦੀ ਗੁੱਟਬਾਜ਼ੀ ਇਸ ਰੂਪ 'ਚ ਵੀ ਰਹੇਗੀ ਕਿ ਮੈਂ ਆਪਣੇ ਵੱਧ ਤੋਂ ਵੱਧ ਬੰਦਿਆਂ ਨੂੰ ਟਿਕਟ ਦਵਾ ਕੇ ਜਿਤਾਵਾਂ, ਕਿਉਂਕਿ ਫੇਰ ਕਾਂਗਰਸ ਗੁੱਟਾਂ 'ਚ ਵੰਡ ਕੇ ਚੋਣ ਲੜੇਗੀ, ਜਿਵੇਂ ਹਰਿਆਣੇ 'ਚ ਕਾਂਗਰਸ ਗੁੱਟਾਂ 'ਚ ਚੋਣ ਲੜੀ ਹੈ। ਸੋ ਕਾਂਗਰਸ ਦੀ ਸਥਿਤੀ ਹੌਲੀ ਹੌਲੀ ਕਲੀਅਰ ਹੋਏਗੀ, ਹਜੇ ਤਾਂ 1 ਸਾਲ 8 ਮਹੀਨੇ ਪਏ ਨੇ। ਜਿਹੜੀ ਕਾਂਗਰਸ 24 'ਚ ਬੜੀ ਸੰਗਠਿਤ ਦਿਖਦੀ ਸੀ, ਉਹੀ ਕਾਂਗਰਸ 25 ਆਉਂਦੇ ਆਉਂਦੇ ਜ਼ਿਮਨੀ ਚੋਣਾਂ 'ਚ ਖਿੰਡ ਗਈ ਬੁਰੀ ਤਰ੍ਹਾਂ ਨਾਲ। ਬਾਕੀ ਵੇਖਦੇ ਹਾਂ ਕੀ ਬਣਦਾ ਆਉਂਦੇ ਦਿਨਾਂ 'ਚ। ਲੀਡਰਸ਼ਿਪ ਦਿੱਲੀ ਔਰ ਭਾਰਤ ਭੂਸ਼ਣ ਆਸ਼ੂ ਲੋਕਾਂ ਦਾ ਧੰਨਵਾਦ ਕਰ ਰਹੇ ਆ ਲੋਕਾਂ 'ਚ ਜਾ ਕੇ, ਇਹ ਵੀ ਚੰਗੀ ਗੱਲ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।